ਇੱਜ਼ਤਾਂ ਕੇ ਗੈਲ ਮਾਪੇ ਤੋਰਦੇ, ਹਮੇ ਨੀ ਬਟਾਉਂਦੇ ਛੱਲੇ ਮੁੰਦੀਆਂ। ਜੱਟੀ ਮੈਂ ਪੁਆਧ ਕੀਆਂ ਸ਼ੋਕਰੇ, ਆ ਕੇ ਸੁਣ ਲਈ ਪੁਆਧ ਗੱਲਾਂ ਹੁੰਦੀਆਂ। ਜੱਟੀ ਮੈਂ ਪੁਆਧ ਕੀਆਂ ਸ਼ੋਕਰੇ, ਆ ਕੇ ਸੁਣ ਲਈ ਪੁਆਧ ਗੱਲਾਂ ਹੁੰਦੀਆਂ। ਕੁੰਬੜਾ ਸੁਹਾਣਾ ਗਾਹਾਂ ਚਿੱਲਾ ਮਨੌਲੀ ਐ, ਜੰਮੀਆਂ ਪੁਆਧ ਮਾਂ ਪੁਆਧੀ ਮਾਰੀ ਬੋਲੀ ਐ। ਗੁੱਤ ਮਾਂ ਪਰਾਂਦਾ ਮੇਰੇ ਮੱਥੇ ਉੱਤੇ ਟਿੱਕਾ ਏ, ਚੰਨ ਨਾ ਤੂੰ ਆਖੀ ਮੈਨੂੰ ਚੰਨ ਬਹੁਤ ਫਿੱਕਾ ਏ। ਗਿੱਧੇ ਵਿੱਚ ਨੱਚਣ ਮਜਾਜਣਾ, ਰੀਝ ਲਾ ਕੇ ਵੇਖ ਗੁੱਤਾਂ ਗੁੰਦੀਆਂ। ਜੱਟੀ ਮੈਂ ਪੁਆਧ ਕੀਆਂ ਸ਼ੋਕਰੇ, ਆ ਕੇ ਸੁਣ ਲਈ ਪੁਆਧ ਗੱਲਾਂ ਹੁੰਦੀਆਂ। ਜੱਟੀ ਮੈਂ ਪੁਆਧ ਕੀਆਂ ਸ਼ੋਕਰੇ, ਆ ਕੇ ਸੁਣ ਲਈ ਪੁਆਧ ਗੱਲਾਂ ਹੁੰਦੀਆਂ। ਪਹਿਲਾਂ ਲਾਂਡਰਾ ਮੋਹਾਲੀ ਫੇਰ ਸੀ ਐਚ ਡੀ, ਦੇਸੀ ਮੈਂ ਸਿਰੇ ਕੀ ਕਰੀ ਪੀ ਐਚ ਡੀ। ਜੀਨ ਕਾ ਨੀ ਸ਼ੌਂਕ ਮੈਨੂੰ ਸ਼ੌਂਕ ਸੂਟਾਂ ਕਾ, ਰੇਟ ਤੋਂ ਮੋਹਾਲੀ ਪਤਾ ਕਰੀ ਫੁੱਟਾਂ ਕਾ। ਜ਼ਮੀਨ ਜੀ ਕੀ ਆ ਗਈ ਏ ਰਿਪੋਰਟ ਮਾਂ, ਉਹਨੇ ਤਾਂ ਅਡਾਉਣੀਆਂ ਨੇ ਬੁੰਦੀਆਂ। ਜੱਟੀ ਮੈਂ ਪੁਆਧ ਕੀਆਂ ਸ਼ੋਕਰੇ, ਆ ਕੇ ਸੁਣ ਲਈ ਪੁਆਧ ਗੱਲਾਂ ਹੁੰਦੀਆਂ। ਜੱਟੀ ਮੈਂ ਪੁਆਧ ਕੀਆਂ ਸ਼ੋਕਰੇ, ਆ ਕੇ ਸੁਣ ਲਈ ਪੁਆਧ ਗੱਲਾਂ ਹੁੰਦੀਆਂ।